ਕਿਸਾਨ ਸਾਥੀਓ, ਸਤਿ ਸ਼੍ਰੀ ਅਕਾਲ। ਮੌਸਮ ਬਾਰੇ ਵੀਡੀਓ ਲੈ ਕੇ ਹਾਜ਼ਰ ਹਾਂ। ਗੱਲ ਕਰਾਂਗੇ 5 ਮਈ ਤੋਂ ਲੈ ਕੇ 15 ਮਈ ਤੱਕ ਦੇ ਮੌਸਮ ਬਾਰੇ। ਮੈਂ ਹਾਂ ਜਗਜੀਵਨ ਸਿੰਘ ਜਵੰਦਾ, ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਇਸ ਵਾਰ ਅਪ੍ਰੈਲ ਮਹੀਨੇ ਦੇ ਵਿੱਚ ਆਮ ਹਾਲਾਤ ਮੁਤਾਬਕ ਗਰਮੀ ਨਹੀਂ ਪਈ, ਟੈਂਪਰੇਚਰ ਜ਼ਿਆਦਾ ਨਹੀਂ ਵਧਿਆ। ਜ਼ਿਆਦਾ ਤੋਂ ਜ਼ਿਆਦਾ ਜਿਹੜਾ ਟੈਂਪਰੇਚਰ 37-37 ਡਿਗਰੀ ਤੱਕ ਘੁੰਮਦਾ ਰਿਹਾ, ਕਿਉਂਕਿ ਤਿੰਨ ਚਾਰ ਪੱਛਮੀ ਡਿਸਟਰਬੈਂਸ ਜਿਹੜੇ ਪੰਜਾਬ ਦੇ ਵਿੱਚ ਅੱਗੇ ਪਿੱਛੇ ਆਉਂਦੇ ਰਹੇ, ਇਸੇ ਕਰਕੇ ਮੌਸਮ ਠੰਡਾ ਰਿਹਾ। ਪਰ ਹੁਣ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਟੈਂਪਰੇਚਰ ਵਧਣਾ ਸ਼ੁਰੂ ਹੋ ਜਾਣਾ, ਲੋ ਚੱਲਣ ਦੀ ਸੰਭਾਵਨਾ ਬਣਦੀ ਹੈ। ਅੱਜ 5 ਮਈ ਨੂੰ ਜਦੋਂ ਆਪਾਂ ਵੀਡੀਓ ਬਣਾ ਰਹੇ ਹਾਂ ਤਾਂ ਅੱਜ ਵੀ ਜਿਹੜਾ ਟੈਂਪਰੇਚਰ ਹੈ 40 ਡਿਗਰੀ ਹੋਣ ਦੀ ਉਮੀਦ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਟੈਂਪਰੇਚਰ ਜਿਹੜਾ 45 ਡਿਗਰੀ ਤੱਕ ਜਾਂ ਇਸ ਤੋਂ ਵੀ ਉੱਪਰ ਜਾ ਸਕਦਾ, ਲੋ ਚੱਲਣ ਦੀ ਵੀ ਪੂਰੀ ਉਮੀਦ ਹੈ। 8 ਮਈ ਤੱਕ ਟੈਂਪਰੇਚਰ 42-43 ਡਿਗਰੀ ਤੱਕ ਹੋ ਸਕਦਾ ਅਤੇ 9 ਮਈ ਨੂੰ ਇੱਕ ਹਲਕਾ ਜਿਹਾ ਡਿਸਟਰਬੈਂਸ ਦਿਖਾਈ ਦਿੰਦਾ ਹੈ, ਜਿਸ ਕਰਕੇ ਕੁਝ ਏਰੀਏ ਦੇ ਵਿੱਚ ਹਲਕੀ ਬੂੰਦਾਬਾਂਦੀ ਹੋ ਸਕਦੀ ਹੈ ਅਤੇ ਟੈਂਪਰੇਚਰ 1-2 ਡਿਗਰੀ ਹੋਰ ਹੇਠਾਂ ਆ ਸਕਦਾ, 40 ਡਿਗਰੀ ਤੱਕ ਟੈਂਪਰੇਚਰ ਰਹਿ ਸਕਦਾ। ਪਰ 10 ਅਤੇ 11 ਮਈ ਨੂੰ ਟੈਂਪਰੇਚਰ ਦੇ ਵਿੱਚ ਫਿਰ ਵਾਧਾ ਹੋਣ ਦੀ ਉਮੀਦ ਹੈ, 43 ਡਿਗਰੀ ਤੋਂ ਉੱਪਰ ਟੈਂਪਰੇਚਰ ਜਾ ਸਕਦਾ। ਕੁਝ ਜ਼ਿਲ੍ਹਿਆਂ ਦੇ ਵਿੱਚ ਲੋ ਦੇ ਨਾਲ ਧੂੜ ਭਰੀ ਹਨੇਰੀ ਵੀ ਚੱਲ ਸਕਦੀ ਹੈ। ਰਾਜਸਥਾਨ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਜਿਹੜਾ ਟੈਂਪਰੇਚਰ 44 ਡਿਗਰੀ ਤੱਕ ਹੋ ਸਕਦਾ, ਇਸ ਤੋਂ ਵੀ ਉੱਪਰ ਜਾ ਸਕਦਾ ਅਤੇ ਲੋ ਚੱਲ ਸਕਦੀ ਹੈ। ਅੱਗੇ 11 ਮਈ ਦੀ ਰਾਤ ਤੱਕ ਇੱਕ ਹਲਕਾ ਜਿਹਾ ਡਿਸਟਰਬੈਂਸ ਹੈ ਜਿਹੜਾ ਪੰਜਾਬ ਦੇ ਵਿੱਚ ਫਿਰ ਦਿਖਾਈ ਦਿੰਦਾ, ਜਿਹੜਾ 12 ਅਤੇ 13 ਮਈ ਨੂੰ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਹਲਕੀ ਵਰਖਾ ਕਰ ਸਕਦਾ। ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੀ ਕੁ ਵਰਖਾ ਹੋ ਸਕਦੀ ਹੈ, ਇਹ ਆਉਣ ਵਾਲੇ 3-4 ਦਿਨਾਂ ਦੇ ਵਿੱਚ ਸਾਰਾ ਕਲੀਅਰ ਹੋ ਜਾਏਗਾ। ਵੀਡੀਓ ਦੇ ਰਾਹੀਂ ਆਪਾਂ ਤੁਹਾਨੂੰ ਜ਼ਰੂਰ ਦੱਸ ਦਿਆਂਗੇ। 14 ਅਤੇ 15 ਮਈ ਤੱਕ ਮੌਸਮ ਦੇ ਵਿੱਚ ਥੋੜ੍ਹੀ ਨਰਮੀ ਆਊਗੀ, ਤਾਪਮਾਨ 40 ਡਿਗਰੀ ਤੱਕ ਹੇਠਾਂ ਆ ਸਕਦਾ। ਉਸ ਤੋਂ ਬਾਅਦ ਫਿਰ ਤਾਪਮਾਨ ਦੇ ਵਿੱਚ ਕਾਫੀ ਵਾਧਾ ਹੋ ਜਾਣਾ, 15-16 ਤੋਂ ਬਾਅਦ ਤਾਪਮਾਨ ਕਾਫੀ ਜ਼ਿਆਦਾ ਉੱਪਰ ਚਲੇ ਜਾਣਗੇ, 45-46 ਡਿਗਰੀ ਤੋਂ ਵੀ ਤਾਪਮਾਨ ਜਿਹੜਾ ਉੱਪਰ ਜਾ ਸਕਦਾ। ਸੋ ਦੋਸਤੋ, ਇਹ ਸੀ 5 ਮਈ ਤੋਂ ਲੈ ਕੇ 15 ਮਈ ਤੱਕ ਦੇ ਮੌਸਮ ਬਾਰੇ ਜਾਣਕਾਰੀ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਹੋਰ ਯਾਰ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਅਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜਾਂ ਕੋਈ ਸੁਝਾਅ ਹੁੰਦਾ ਜ਼ਰੂਰ ਦੱਸਿਆ ਕਰੋ। ਸੋ ਦੋਸਤੋ, ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।